ਧੰਨ ਗੁਰੂ ਅਰਜਨ ਦੇਵ ਮਹਾਰਾਜ ਇਸ ਹਾੜ ਦੇ ਮਹੀਨੇ ਦੀ ਵਿਚਾਰ ਬਖਸ਼ਿਸ਼ ਕਰਦੇ ਹਨ। ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨ ਜਿਨਾ ਪਾਸ। ਪਾਤਸ਼ਾਹ ਜੀ ਸਮਝਾਉਂਦੇ ਹਨ, ਇਹ ਜਿਹੜਾ ਹਾੜ ਦਾ ਮਹੀਨਾ ਹੈ, ਬਾਹਰਲੇ ਪੱਖੋਂ ਵੇਖਿਆ ਜਾਵੇ ਮੌਸਮੀ ਤੌਰ 'ਤੇ ਬਹੁਤ ਹੀ ਤਪਦਾ ਹੋਇਆ ਮਹੀਨਾ ਹੈ। ਅਤੇ ਜਿਵੇਂ ਆਪਾਂ ਬਾਹਰ ਵੇਖਦੇ ਹਾਂ, ਇਤਨੀ ਤਪਸ਼ ਹੈ, ਇਤਨੀ ਗਰਮੀ ਹੈ ਕਿ ਮਨੁੱਖ ਜਿਹੜਾ ਹੈ ਇਤਨੀ ਤਪਸ਼ ਸਹਾਰ ਨਹੀਂ ਸਕਦਾ। ਅਤੇ ਇਸੇ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਸਾਡੇ ਅੰਦਰ ਵੀ ਇੱਕ ਤਪਸ਼ ਹੈ, ਸਾਡੇ ਮਨ ਦੀ ਜਿਹੜੀ ਹੈ ਤਪਸ਼ ਲੱਗੀ ਹੋਈ ਹੈ। ਮਨ ਨੂੰ ਵੀ ਮਨ ਉਹ ਤਪਸ਼ ਜਿਹੜਾ ਹੈ ਸਹਾਰ ਨਹੀਂ ਪਾਉਂਦਾ, ਅਤੇ ਇਸੇ ਹੀ ਤਪਸ਼ ਦੇ ਨਾਲ ਮਨੁੱਖ ਦਾ ਮਨ ਜਿਹੜਾ ਹੈ, ਜੀਵਨ ਜਿਹੜਾ ਹੈ ਸੜ ਜਾਂਦਾ ਹੈ, ਬਿਲਕੁਲ ਬੇਕਾਰ ਹੋ ਜਾਂਦਾ ਹੈ, ਵਿਅਰਥ ਚਲਾ ਜਾਂਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਆਪਣੀ ਬਾਣੀ ਵਿੱਚ ਬਚਨ ਕਰਦੇ ਨੇ ਕਿ ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵੇਕਾਰ। ਇਹ ਜਿਹੜਾ ਹਿਰਦਾ ਸਾਡਾ ਹੈ, ਇਹ ਤਪਦਾ ਕਿਸ ਦੇ ਨਾਲ ਹੈ? ਇਹ ਤਪਦਾ ਹੈ ਵਿਕਾਰਾਂ ਦੇ ਨਾਲ। ਜਦੋਂ ਸਾਡੇ ਵਿੱਚ ਇਹ ਔਗਣ ਆਉਂਦੇ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਦੋਂ ਸਾਡੇ ਅੰਦਰ ਜ਼ੋਰ ਪਾਉਂਦੇ ਹਨ ਤੇ ਸਾਡਾ ਮਨ ਜਿਹੜਾ ਹੈ ਕੁਮਲਾ ਜਾਂਦਾ ਹੈ, ਤਪ ਜਾਂਦਾ ਹੈ। ਅਤੇ ਪਾਤਸ਼ਾਹ ਜੀ ਕਹਿੰਦੇ ਇਹ ਤਪਦਾ ਕਿਹਨਾਂ ਦਾ ਹੈ? ਇਸ ਹਾੜ ਦੇ ਮਹੀਨੇ ਤੋਂ ਸਿੱਖਿਆ ਲਈਏ। ਪਾਤਸ਼ਾਹ ਜੀ ਕਹਿੰਦੇ ਆਸਾੜ ਤਪੰਦਾ ਤਿਸ ਲੱਗੈ, ਹਰ ਨਾਹ ਨਾ ਜਿੰਨਾ ਪਾਸ। ਜਿਨ੍ਹਾਂ ਦੇ ਕੋਲ ਨਾਹ ਨਹੀਂ, ਨਾਹ ਤੋਂ ਭਾਵ ਹੈ ਖਸਮ, ਪ੍ਰਭੂ ਮਾਲਕ। ਜਿਨ੍ਹਾਂ ਦੇ ਕੋਲ ਪਰਮਾਤਮਾ ਨਹੀਂ, ਜਿਨ੍ਹਾਂ ਨੇ ਪ੍ਰਭੂ ਦੇ ਨਾਲ ਸਾਂਝ ਨਹੀਂ ਪਾਈ ਅਜੇ ਤੱਕ, ਜਿਨ੍ਹਾਂ ਨੇ ਗੁਰੂ ਦੇ ਨਾਲ ਮਨ ਨਹੀਂ ਜੋੜਿਆ, ਕੇਵਲ ਉਹਨਾਂ ਦਾ ਹਿਰਦਾ ਹੀ ਤਪਦਾ ਹੈ। ਜਿਨ੍ਹਾਂ ਨੇ ਗੁਰੂ ਦੇ ਚਰਨਾਂ ਨਾਲ ਮਨ ਜੋੜ ਲਿਆ, ਉਹਨਾਂ ਦਾ ਹਿਰਦਾ ਤਪਦਾ ਨਹੀਂ, ਉਹਨਾਂ ਦੇ ਹਿਰਦੇ ਵਿੱਚ ਸ਼ਾਂਤੀ, ਸੁੱਖ, ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅਤੇ ਪਾਤਸ਼ਾਹ ਜੀ ਕਹਿੰਦੇ ਤਪਦਾ ਕਿਵੇਂ ਹੈ? ਜਗ ਜੀਵਨ ਪੁਰਖ ਤਿਆਗ ਕੈ, ਮਾਨਸ ਸੰਧੀ ਆਸ। ਜਦੋਂ ਕੋਈ ਮਨੁੱਖ ਜਗ ਜੀਵਨ, ਉਸ ਜਗਤ ਦੇ ਦਾਤੇ, ਸਾਰੇ ਸੰਸਾਰ ਨੂੰ ਜੀਵਨ ਦੇਣ ਵਾਲੇ ਪ੍ਰਭੂ ਨੂੰ ਛੱਡ ਕੇ ਜਦੋਂ ਮਨੁੱਖ ਮਾਨਸ ਸੰਧੀ ਆਸ, ਮਨੁੱਖੀ ਆਸ ਲਾਈ ਬੈਠਦਾ ਹੈ, ਇੱਕ ਦੂਸਰੇ ਦੀ, ਸੰਸਾਰਿਕ ਲੋਕਾਂ ਦੀ ਆਸ ਦੇ ਉੱਤੇ ਆਪਣਾ ਜੀਵਨ ਜਦੋਂ ਜਿਉਂਦਾ ਹੈ, ਉਦੋਂ ਹੀ ਹਿਰਦਾ ਤਪਦਾ ਹੈ। ਦੁਈਐ ਭਾਏ ਬਿਗੁਚੀਐ, ਗਲ ਪਈਸ ਜਮ ਕੀ ਫਾਸ। ਅਤੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਉਸ ਪਰਮੇਸ਼ਰ ਨੂੰ ਛੱਡ ਕੇ ਦੁਨਿਆਵੀ ਆਸਾਂ ਵਿੱਚ ਫਿਰਦੇ ਨੇ, ਐਸੇ ਮਨੁੱਖਾਂ ਦੇ ਗਲਾਂ ਵਿੱਚ ਜਮਾਂ ਦੀ ਫਾਹੀ ਪੈਂਦੀ ਹੈ, ਭਾਵ ਕਿ ਜੀਵਨ ਖੁਆਰ ਹੋ ਜਾਂਦਾ ਹੈ, ਜੀਵਨ ਸਫਲ ਨਹੀਂ ਬਣਦਾ। ਕਿਉਂਕਿ ਪਾਤਸ਼ਾਹ ਜੀ ਕਹਿੰਦੇ ਕੁਦਰਤ ਦਾ ਅਟਲ ਨਿਯਮ ਹੈ ਕਿ ਜਿਹਾ ਬੀਜੈ ਸੋ ਲੁਣੈ, ਮੱਥੈ ਜੋ ਲਿਖਿਆਸ। ਕਿ ਮਨੁੱਖ ਉਹੀ ਪ੍ਰਾਪਤ ਕਰਦਾ ਹੈ, ਉਹੀ ਫਲ ਮਿਲਦਾ ਹੈ ਜੋ ਬੀਜਦਾ ਹੈ। ਅਤੇ ਜੋ ਜਿਹੋ ਜਿਹੇ ਕਰਮਾਂ ਦਾ ਬੀਜ ਬੀਜੇਗਾ, ਉਹੋ ਜਿਹੇ ਕਰਮਾਂ ਦਾ ਫਲ ਸਾਨੂੰ ਜਿਹੜਾ ਹੈ ਪ੍ਰਾਪਤ ਹੁੰਦਾ ਹੈ। ਇਹ ਅਟਲ ਨਿਯਮ ਹੈ ਉਸ ਪਰਮੇਸ਼ਰ ਦਾ।
ਤੇ ਪਾਤਸ਼ਾਹ ਜੀ ਬਚਨ ਕਰਦੇ ਨੇ, ਰੈਣ ਵਿਹਾਣੀ ਪਛਤਾਣੀ ਉੱਠ ਚਲੀ ਗਈ ਨਿਰਾਸ। ਕਹਿੰਦੇ ਇਹ ਜ਼ਿੰਦਗੀ ਦੀ ਰਾਤ ਜਿਹੜੀ ਹੈ, ਜੇ ਨਾਮ ਨਹੀਂ ਜਪਿਆ, ਸੇਵਾ ਨਹੀਂ ਕੀਤੀ, ਤੇ ਇਹ ਪਛਤਾਉਂਦਿਆਂ ਹੀ ਪਛਤਾਵਿਆਂ ਵਿੱਚ ਹੀ ਨਿਕਲ ਜਾਣੀ ਹੈ। ਤੇ ਉੱਠ ਚਲੀ ਗਈ ਨਿਰਾਸ਼, ਤੇ ਨਿਰਾਸ਼ ਹੋ ਕੇ ਦੁਖੀ ਹੋ ਕੇ ਸੰਸਾਰ ਤੋਂ ਚਲੇ ਜਾਣਾ ਅਸਾਂ, ਕੁਝ ਵੀ ਪ੍ਰਾਪਤ ਨਹੀਂ ਹੋਣਾ ਜੇ ਪਰਮੇਸ਼ਰ ਦੇ ਨਾਮ ਦੇ ਨਾਲ, guru ਦੇ ਨਾਲ ਸਾਂਝ ਨਹੀਂ ਪਾਈ। ਤੇ ਪਾਤਸ਼ਾਹ ਜੀ ਕਹਿੰਦੇ ਦੂਸਰੇ ਪਾਸੇ ਐਸੇ ਵੀ ਮਨੁੱਖ ਨੇ ਜਿਨ੍ਹਾਂ ਨੇ guru ਦੇ ਚਰਨਾਂ ਨਾਲ ਮਨ ਨੂੰ ਜੋੜ ਲਿਆ, ਜਿਨ ਕੋ ਸਾਧੂ ਭੇਟੀਐ ਸੋ ਦਰਗਹਿ ਹੋਏ ਖਲਾਸ। ਜਿਨ੍ਹਾਂ ਨੇ guru ਦੀ ਸ਼ਰਨ ਪ੍ਰਾਪਤ ਕਰ ਲਈ, guru ਦੇ ਨਾਲ ਭੇਟ ਕਰ ਲਈ, ਉਹ ਦਰਗਾਹ ਵਿੱਚ ਖਲਾਸ ਹੋ ਜਾਂਦੇ ਨੇ, ਭਾਵ ਕਿ ਸੱਚੇ ਸਚਿਆਰ ਬਣ ਜਾਂਦੇ ਨੇ, ਉਹਨਾਂ ਦਾ ਜੀਵਨ ਸਫਲ ਬਣਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ ਇਸੇ ਲਈ guru ਦੇ ਚਰਨਾਂ ਵਿੱਚ, ਵਾਹਿਗੁਰੂ ਦੇ ਚਰਨਾਂ ਵਿੱਚ ਬੇਨਤੀ ਕਰੀਏ ਕਿ ਹੇ ਮੇਰੇ ਪਾਤਸ਼ਾਹ, ਕਰ ਕਿਰਪਾ ਪ੍ਰਭ ਆਪਣੀ, ਤੇਰੇ ਦਰਸ਼ਨ ਹੋਏ ਪਿਆਸ। ਹੁਣ ਸਾਡੇ ਮਨਾਂ ਵਿੱਚ ਵੀ ਤੇਰੇ ਦਰਸ਼ਨਾਂ ਦੀ ਪਿਆਸ ਹੈ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਇਹਨਾਂ ਵਿਕਾਰਾਂ ਨੂੰ ਆਪਣੇ ਕੰਟਰੋਲ ਵਿੱਚ ਰੱਖੀਏ ਤੇ ਤੇਰਾ ਨਾਮ ਜਪ ਕੇ ਸੇਵਾ ਕਰਕੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਤੇ ਪਾਤਸ਼ਾਹ ਜੀ ਅਖੀਰਲੀਆਂ ਪੰਕਤੀਆਂ ਦੇ ਵਚਨ ਕਰਦੇ ਨੇ, ਪ੍ਰਭ ਤੁਧ ਬਿਨ ਦੂਜਾ ਕੋ ਨਹੀਂ, ਨਾਨਕ ਕੀ ਅਰਦਾਸ। ਹੇ ਵਾਹਿਗੁਰੂ, ਤੇਰੇ ਤੋਂ ਬਿਨਾਂ ਸਾਡਾ ਹੋਰ ਕੋਈ ਸਹਾਰਾ ਨਹੀਂ, ਕੋਈ ਮਨੁੱਖ ਸਾਡਾ ਸਹਾਰਾ ਨਹੀਂ, ਕੇਵਲ ਤੂੰ ਹੀ ਉਹ ਸਾਡਾ ਸਹਾਰਾ ਹੈ, ਤੇਰੇ ਆਸਰੇ ਹੀ ਸਾਡਾ ਜੀਵਨ ਹੈ। ਇਹੀ ਅਰਦਾਸ, ਇਹੀ ਬੇਨਤੀ ਹੈ ਤੇਰੇ ਚਰਨਾਂ ਵਿੱਚ। ਆਸਾੜ ਸੁਹੰਦਾ ਤਿਸ ਲੱਗੈ ਜਿਸ ਮਨ ਹਰ ਚਰਨ ਨਿਵਾਸ। ਇਸ ਤਪਦੇ ਹੋਏ ਸੰਸਾਰ ਵਿੱਚ ਉਹਨਾਂ ਮਨੁੱਖਾਂ ਦਾ ਹਿਰਦਾ ਜਿਹੜਾ ਹੈ ਸੋਹਣਾ ਬਣ ਜਾਂਦਾ ਹੈ, ਠੰਡਕ ਉਹਨਾਂ ਨੂੰ ਮਿਲਦੀ ਹੈ। ਜਿਸ ਮਨ ਹਰ ਚਰਨ ਨਿਵਾਸ, ਜਿਨ੍ਹਾਂ ਦੇ ਮਨਾਂ ਵਿੱਚ ਹਰੀ ਦੇ ਚਰਨਾਂ ਦਾ ਨਿਵਾਸ ਹੋ ਜਾਂਦਾ ਹੈ, ਪਰਮੇਸ਼ਰ ਦਾ ਨਾਮ ਜਿਨ੍ਹਾਂ ਦੇ ਮਨ ਵਿੱਚ ਆ ਕੇ ਟਿਕ ਜਾਂਦਾ ਹੈ, ਉਹਨਾਂ ਦਾ ਜੀਵਨ ਸਫਲ ਤੇ ਸੋਹਣਾ ਬਣਦਾ ਹੈ। ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕਰਨ, ਸਰਬੱਤ ਸੰਗਤਾਂ ਨੂੰ ਦਰੋਂ ਘਰੋਂ ਨਾਮ ਸਿਮਰਨ ਦੀ ਦਾਤ, ਚੜ੍ਹਦੀਆਂ ਕਲਾ ਬਖਸ਼ਣ।